ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ 17 ਤੋਂ 20, ਯਾਨੀ ਕਿ ਅਗਲੇ 4 ਦਿਨਾਂ ਦੇ ਵਿੱਚ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, 20 ਸਤੰਬਰ ਤੱਕ ਮੀਂਹ ਦੇ ਕਿੰਨੇ ਕੁ ਆਸਾਰ ਨੇ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਲੱਗਣਗੇ ਔਰ ਜਿਹੜਾ ਇੱਕ ਸਿਸਟਮ, ਪੱਛਮੀ ਸਿਸਟਮ ਯਾਨੀ ਕਿ western disturbance ਸਰਗਰਮ ਹੋ ਰਿਹਾ ਅੱਜ ਤੋਂ, ਤੇ ਇਹਦੇ ਮੀਂਹ ਦੇ ਕਿੰਨੇ ਕੁ ਆਸਾਰ ਹੋਣਗੇ ਆਉਂਦੇ ਦਿਨਾਂ ਦੇ ਵਿੱਚ, ਇਹ ਵੀ ਤੁਹਾਨੂੰ ਦੱਸਾਂਗੇ। ਗਰਮੀ ਤੇ ਹੁੰਮਸ ਕੁਝ ਖੇਤਰਾਂ ਦੇ ਵਿੱਚ ਬਣੀ ਹੋਈ ਹੈ, ਕਿਉਂਕਿ ਜਿਹੜੇ ਪਿਛਲੇ 24 ਘੰਟਿਆਂ ਦੇ ਵਿੱਚ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਨਹੀਂ ਲੱਗਿਆ ਪੰਜਾਬ ਦੇ ਵਿੱਚ ਤੇ ਧੁੱਪਾਂ ਚੜ੍ਹੀਆਂ ਹੋਈਆਂ ਨੇ, ਜਿਹਦੇ ਨਾਲ 36 37 ਦੇ ਆਸ-ਪਾਸ ਟੈਂਪਰੇਚਰ ਚੱਲਦੇ ਪਏ ਨੇ ਮੈਕਸੀਮਮ ਪੰਜਾਬ ਤੇ ਹਰਿਆਣਾ ਦੇ ਵਿੱਚ। ਸੋ ਜੇਕਰ ਇਸ ਵੇਲੇ ਦੀਆਂ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤੇ ਲਗਭਗ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਬਣਿਆ ਹੋਇਆ ਤੇ ਆਉਂਦੇ ਜਿਹੜੇ 3-4 ਦਿਨ ਹੋਣਗੇ, ਯਾਨੀ ਕਿ ਕੱਲ੍ਹ 17 ਤੋਂ ਜਿਹੜਾ western disturbance ਹੈ, ਪੱਛਮੀ ਸਿਸਟਮ ਕੱਲ੍ਹ ਤੋਂ ਮੁੱਖ ਰੂਪ ਨਾਲ ਸਰਗਰਮ ਹੋਵੇਗਾ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਔਰ ਪਹਾੜੀ ਖੇਤਰਾਂ ਦੇ ਵਿੱਚ। ਪੰਜਾਬ ਦੀ ਗੱਲ ਕਰਦੇ ਹਾਂ ਤੇ ਦੁਆਬਾ, ਪੁਆਧ, ਮਾਲਵੇ ਦੇ ਕਿਲੇ, ਜੇਕਰ ਜ਼ਿਲ੍ਹਾਵਾਰ ਅੰਕੜੇ ਤੁਹਾਨੂੰ ਦੱਸ ਦਈਏ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕੁਝ ਖੇਤਰ ਹੋ ਸਕਦੇ ਨੇ, ਗੁਰਦਾਸਪੁਰ, ਪਠਾਨਕੋਟ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਲੁਧਿਆਣੇ ਦੇ ਕੁਝ ਪੂਰਬੀ ਖੇਤਰ, ਸ੍ਰੀ ਫਤਿਹਗੜ੍ਹ ਸਾਹਿਬ ਦੇ ਕੁਝ ਖੇਤਰ, ਪਟਿਆਲੇ ਦੇ ਖੇਤਰ, ਇਹਨਾਂ ਖੇਤਰਾਂ ਤੱਕ ਮੀਂਹ ਪਹੁੰਚਦੇ ਹੋਣਗੇ। ਹਲਕੇ ਤੋਂ ਲੈ ਕੇ ਦਰਮਿਆਨੇ, ਯਾਨੀ ਕਿ 17 ਤੋਂ 20 ਦੇ ਵਿਚਕਾਰ ਇੱਕ ਅੱਧਾ ਦਿਨ ਹੋ ਸਕਦਾ ਜਦੋਂ ਤਗੜੀ ਝੱਟ ਵੀ ਲੱਗ ਸਕਦੀ ਹੈ ਤੇ ਕੁਝ ਖੇਤਰਾਂ ਦੇ ਵਿੱਚ ਹਲਕੀ ਗੜੇਮਾਰ ਵੀ ਸੰਭਵ ਹੈ। ਉਹ ਮੁੱਖ ਤੌਰ 'ਤੇ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਖੇਤਰ ਆ, ਉਹਨਾਂ ਖੇਤਰਾਂ ਦੇ ਵਿੱਚ ਹੋਵੇਗੀ, ਭਾਵੇਂ ਉਹ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਹੋਵੇ, ਪਠਾਨਕੋਟ, ਹੁਸ਼ਿਆਰਪੁਰ ਜਾਂ ਹੋ ਸਕਦਾ ਲੁਧਿਆਣੇ, ਚੰਡੀਗੜ੍ਹ, ਮੋਹਾਲੀ ਦੇ ਵਿੱਚ ਵੀ ਹੋ ਸਕਦੀ ਹੈ। ਸੋ 17, 18, 19, 20 ਇਹਨਾਂ ਦਿਨਾਂ ਦੇ ਵਿੱਚ ਇੱਕ ਅੱਧੇ ਦਿਨ ਤਗੜੀ ਝੱਟ ਲੱਗ ਸਕਦੀ ਹੈ ਕੁਝ ਖੇਤਰਾਂ ਦੇ ਵਿੱਚ, ਜਿਵੇਂ ਕਿ 17 ਨੂੰ ਪੁਆਧ ਦਾ ਨੰਬਰ ਲੱਗ ਜਾਏ, 18 ਨੂੰ ਮਾਝੇ ਦਾ, ਇੱਦਾਂ ਟੁੱਟਵੇਂ ਤੌਰ 'ਤੇ ਸਪੈਲ ਜਿਹੜੇ ਲੱਗਣਗੇ ਤੇ ਭਾਰੀ ਮੀਂਹ ਨਹੀਂ ਲੱਗਣੇ ਜੀ, ਇਹ ਤੁਹਾਨੂੰ ਇੱਥੇ ਦੱਸ ਦਈਏ। ਹਲਕੇ ਤੋਂ ਲੈ ਕੇ ਦਰਮਿਆਨੇ ਬਹੁਤੇ ਖੇਤਰਾਂ ਦੇ ਵਿੱਚ ਪਹੁੰਚਣਗੇ। ਜ਼ਿਆਦਾਤਰ ਥਾਵਾਂ 'ਤੇ ਹਲਕੇ ਮੀਂਹ ਹੋਣਗੇ, ਕੁਝ ਥਾਵਾਂ 'ਤੇ ਦਰਮਿਆਨੇ ਹੋਣਗੇ। ਹੋ ਸਕਦਾ ਇੱਕ ਅੱਧੇ ਤਹਿਸੀਲ ਦੇ ਵਿੱਚ ਤਗੜੀ ਝੱਟ ਜਾਂ ਕਹਿ ਲਈਏ ਕਿ ਅੱਧੇ ਘੰਟੇ ਵਾਲਾ ਮੀਂਹ ਵੀ ਜੰਮ ਕੇ ਵਰ ਸਕਦਾ ਤੇ ਉਹਦੇ ਨਾਲ ਹੀ ਗੜੇਮਾਰੀ ਦੇ ਵੀ ਆਸਾਰ ਨੇ। ਸੋ 20 ਤਰੀਕ ਤੱਕ ਇਹ ਸਿਲਸਿਲਾ ਚੱਲੇਗਾ ਜੀ, ਉਸ ਤੋਂ ਬਾਅਦ ਮੌਸਮ ਸਾਫ਼ ਹੋਣਾ ਸ਼ੁਰੂ ਹੋ ਜਾਏਗਾ। ਫਿਲਹਾਲ ਜੇਕਰ ਅਲਰਟ ਵਾਲੀ ਗੱਲ ਕਰਦੇ ਹਾਂ ਤੇ ਅੱਜ ਦੀ ਜੋ ਤਾਜ਼ਾ ਅਪਡੇਟ ਹੈ ਜੋ ਪੰਜਾਬ ਦੇ ਲਈ ਜਾਰੀ ਕੀਤੀ ਗਈ ਹੈ ਮੌਸਮ ਵਿਭਾਗ ਵੱਲੋਂ, ਅਲਰਟ ਤਾਂ ਕੋਈ ਨਹੀਂ ਹੈ, ਪਰ ਇੱਥੇ ਦਰਸਾਇਆ ਗਿਆ ਕਿ 17, 18, 19 ਤਰੀਕ ਨੂੰ ਤਬਦੀਲੀ ਮੌਸਮ ਦੇ ਵਿੱਚ ਸੰਭਵ ਹੈ। ਮੌਸਮ ਵਿਭਾਗ ਅਲਰਟ ਜਾਰੀ ਕਰੇਗਾ ਜੀ, ਕੱਲ੍ਹ ਜਾਰੀ ਕਰ ਦੇਵੇ, ਪਰਸੋਂ ਕਰ ਦੇਵੇ। ਇਸ ਸਿਸਟਮ ਦੇ ਸਦਕਾ ਕੁਝ ਖੇਤਰਾਂ ਦੇ ਵਿੱਚ ਯੈਲੋ ਅਲਰਟ ਜ਼ਰੂਰ ਜਾਰੀ ਹੋਣਗੇ। ਹਾਲੇ ਤੱਕ ਅਲਰਟ ਹੋਏ ਨਹੀਂ ਹੈ ਜਾਰੀ, ਪਰ ਮੌਸਮ ਵਿਭਾਗ ਸਮੇਂ ਦੇ ਨਾਲ ਜਦੋਂ ਤੋਂ ਜਿਵੇਂ ਬੱਦਲ ਐਕਟਿਵ ਹੁੰਦਾ ਤੇ ਫਿਰ ਅਲਰਟ ਜਾਰੀ ਕਰ ਸਕਦਾ। ਬਾਕੀ ਅਸੀਂ ਲਾਈਵ ਅਪਡੇਟ ਜੋ ਮੌਸਮ ਵਿਭਾਗ ਦੀ ਆਏਗੀ, ਉਹ ਵੀ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਰਹਾਂਗੇ। ਫਿਲਹਾਲ ਇੱਥੇ ਦੱਸ ਦਈਏ, 17 ਤੋਂ 20 ਦੇ ਵਿਚਕਾਰ ਮੀਂਹਾਂ ਦਾ ਇੱਕ ਦੌਰ ਲੱਗਣ ਜਾ ਰਿਹਾ, ਜਿਹੜਾ ਕਿ ਮੁੱਖ ਰੂਪ ਦੇ ਨਾਲ ਮਾਝਾ, ਦੁਆਬਾ, ਪੁਆਧ ਤੇ ਮਾਲਵੇ ਦੇ ਕੁਝ ਪੂਰਬੀ ਖੇਤਰ, ਕੇਂਦਰੀ ਮਾਲਵਾ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਮਾਨਸਾ, ਸ੍ਰੀ ਮੁਕਤਸਰ ਸਾਹਿਬ, ਬਠਿੰਡਾ, ਮੋਗਾ ਤੱਕ ਪਹੁੰਚਦੇ ਹੋ ਸਕਦੇ ਨੇ ਮੀਂਹ। ਉਹ ਪਿੱਛੇ ਪਿੱਛੇ ਜਿਵੇਂ ਆਵਾਂਗੇ, ਯਾਨੀ ਕਿ ਬਠਿੰਡਾ, ਮਾਨਸਾ ਤੱਕ ਮੀਂਹ ਜਿਹੜੇ ਆ ਹਲਕੇ ਛਰਾਟੇ ਦੀ ਉਮੀਦ ਆ। ਭਾਰੀ ਮੀਂਹ ਜਾਂ ਦਰਮਿਆਨੇ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਨਹੀਂ ਲੱਗਣਗੇ। ਕੁੱਲ ਮਿਲਾ ਕੇ ਜੀ ਮੀਂਹਾਂ ਵਾਲੇ ਦਿਨ ਆਉਣੇ ਸ਼ੁਰੂ ਹੋ ਚੁੱਕੇ ਨੇ। ਅਗਲੇ 4 ਦਿਨ ਮੀਂਹ ਪੰਜਾਬ ਦੇ ਵਿੱਚ ਦਸਤਕ ਦੇ ਸਕਦੇ ਨੇ। ਸ਼ੁਕਰੀਆ ਜੀ।